ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਤੁਹਾਨੂੰ ਅੱਜ ਜਿਹੜਾ ਮੇਨ ਮੁੱਦਾ, ਜਿਹੜੇ ਤੁਹਾਡੇ ਛੋਟੇ ਜਾਨਵਰ ਨੇ ਘਰਾਂ ਦੇ ਵਿੱਚ, ਚਾਹੇ ਉਹ ਗਾਵਾਂ ਮੱਝਾਂ ਦੇ ਬੱਚੇ ਹੋਣ, ਚਾਹੇ ਉਹ ਬੱਕਰੀ ਦੇ ਬੱਚੇ ਹੋਣ, ਚਾਹੇ ਉਹ ਘੋੜੀਆਂ ਦੇ ਵਛੇਰੇ ਹੋਣ, ਚਾਹੇ ਤੁਸੀਂ ਕੋਈ ਬਰੀਡਰ ਤਿਆਰ ਕਰ ਰਹੇ ਹੋ, ਤਾਂ ਉਹਨਾਂ ਵਾਸਤੇ ਜਿਹੜੀ ਆਹ ਦਵਾਈਆਂ ਨੇ ਵੀਰੋ, ਇਹ ਦਵਾਈਆਂ ਬਹੁਤ ਇੰਪੋਰਟੈਂਟ ਹੋਣ ਵਾਲੀਆਂ ਨੇ ਵੀਰੋ। ਇਹ ਛੇ ਦਵਾਈਆਂ ਨੇ, ਛੇ ਦੀ ਛੇ ਦਵਾਈਆਂ ਵੀਰੋ ਪੂਰੀਆਂ ਇੰਪੋਰਟੈਂਟ ਹੋਣ ਵਾਲੀਆਂ ਨੇ। ਤੁਹਾਡੇ ਜਾਨਵਰਾਂ ਦੇ ਇਲਾਜ ਸੰਬੰਧੀ ਮੁੱਢਲੀ ਕੇਅਰ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਜਵਾ ਦਵਾਈਆਂ ਬਾਰੇ। ਜਿਵੇਂ ਕਿ ਵੀਰੇ ਸਭ ਤੋਂ ਪਹਿਲਾਂ ਦਵਾਈ ਆ ਜਾਂਦੀ ਹੈ ਅਲਬੋਮਾਰ। ਇਹ ਦਵਾਈ ਹੈ ਜਿਹੜੀ ਜਿਹੜੀ ਅਲਬੋਮਾਰ, ਇਹ ਦਵਾਈ ਤੁਸੀਂ ਆਪਦੇ ਜਾਨਵਰਾਂ ਦੇ ਡੀਵਰਮਿੰਗ ਕਰਨ ਦੇ ਵਿੱਚ ਯੂਜ਼ ਕਰ ਸਕਦੇ ਹੋ, ਕਿ ਉਹਨਾਂ ਦੇ ਪੇਟ ਦੇ ਕੀੜੇ, ਉਹਨਾਂ ਦੇ ਪੇਟ ਦੇ ਜਿਹੜੇ ਮਲੱਪ ਵਗੈਰਾ ਨੇ, ਜਿਹੜੇ ਉਹਨਾਂ ਦੀ ਬੋਡੀ ਦਾ ਗਰੋਥ ਰੋਕਦੀਆਂ ਨੇ ਜਾਂ ਉਹਦਾ ਬੋਡੀ ਦਾ ਵਿਕਾਸ ਨਹੀਂ ਹੋਣ ਦਿੰਦੀਆਂ, ਉੱਥੇ ਤੁਸੀਂ ਵੀਰੋ ਇਹ ਉਹਦੀ ਬੋਡੀ weight ਦੇ ਹਿਸਾਬ ਨਾਲ ਤੁਸੀਂ ਇਹ ਦੇ ਸਕਦੇ ਹੋ ਅਤੇ ਉਹਨਾਂ ਦੀ ਜਿਹੜੀਆਂ ਜਾਨਾਂ ਬਚਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਇਸ ਤੋਂ ਇਲਾਵਾ ਵੀਰੇ ਜਦੋਂ ਤੁਹਾਡੀਆਂ ਗਾਵਾਂ ਮੱਝਾਂ ਕਮਜ਼ੋਰ ਨੇ, ਉਹਦੇ ਬੱਚੇ, ਤਾਂ ਉੱਥੇ ਵੀਰੋ ਉਹ ਬੱਚਿਆਂ ਨੂੰ ਆਹ ਤੁਸੀਂ ਕਟਰੂ ਬੱਛੂ ਦਾ ਟੌਨਿਕ ਦੇ ਸਕਦੇ ਹੋ। ਇਹ ਵੀ ਤੁਸੀਂ ਉਹਦੇ ਬੋਡੀ weight ਦੇ ਹਿਸਾਬ ਨਾਲ ਦੇ ਸਕਦੇ ਹੋ ਕਿ ਇਕੱਲੀ ਇਕੱਲੀ ਚੀਜ਼ ਇਹ ਆਪਾਂ ਜਿਵੇਂ ਤੁਹਾਡੇ ਕਟਰੂ ਬੱਛੂ ਦਾ ਵਜਨ weight ਪੰਜਾਹ ਕਿੱਲੋ ਦੇ ਨੀਅਰ ਅਬਾਊਟ ਹੈ, ਉੱਥੇ ਤੁਸੀਂ ਦੋ ਦੋ ਐਮ ਐਲ, ਤਿੰਨ ਤਿੰਨ ਐਮ ਐਲ ਔਰਲ ਦੇ ਰੂਪ ਦੇ ਵਿੱਚ ਦੇ ਸਕਦੇ ਹੋ। ਅਤੇ ਗਾਹਾਂ ਵਾਲਾ ਜਿਹੜਾ ਬਰੋਟੋਨ ਹੈ, ਇਹ ਬਰੋਟੋਨ ਵੀਰੇ ਉੱਥੇ ਕੰਮ ਕਰਦਾ ਜਿੱਥੇ ਤੁਹਾਡੀਆਂ ਗਾਵਾਂ ਮੱਝਾਂ ਦੇ ਛੋਟੇ ਬੱਚੇ ਜਾਂ ਬੱਕਰੀਆਂ ਦੇ ਬੱਚੇ ਖਾਣਾ ਪੀਣਾ ਘਟਾ ਦਿੰਦੇ ਨੇ, ਜਗਾਲੀ ਵਗੈਰਾ ਕਰਨੀ ਘੱਟ ਘਟਾ ਦਿੰਦੇ ਨੇ ਅਤੇ ਪਾਣੀ ਵਗੈਰਾ ਘੱਟ ਪੀਂਦੀਆਂ ਨੇ, ਉੱਠਦੀਆਂ ਬਹਿੰਦੀਆਂ ਘੱਟ ਨੇ, ਜਾਂ ਗੋਹੇ ਦੇ ਵਿੱਚ ਸਮੈਲ ਵਗੈਰਾ ਮਾਰਦੀ ਆ ਉਹਨਾਂ ਦੇ, ਜਾਂ ਵੈਸੇ ਹੀ ਸੁਸਤ ਜਿਹੀ ਰਹਿੰਦੀਆਂ ਨੇ, ਉੱਥੇ ਤੁਸੀਂ ਇਹ ਦੇ ਕੇ ਉਹਦੀ ਜਿਹੜੀ ਮੁੱਢਲੀ ਕੇਅਰ ਕਰਕੇ ਜਾਨ ਬਚਾ ਸਕਦੇ ਹੋ। ਅਤੇ ਗਾਹਾਂ ਵੀਰੋ ਆ ਗਿਆ ਆਪਣਾ ਸਾਰਕ ਫਰੋਲ। ਇਹ ਵੀਰੋ ਇੰਨਾ ਕਾਰਗਰ ਸਿੱਧ ਹੈ, ਜਿੱਥੇ ਤੁਸੀਂ ਗਾਵਾਂ ਬੱਚਿਆਂ ਦੇ ਬੱਚੇ ਤਿਆਰ ਕਰਨੇ ਨੇ ਜਾਂ ਬਰੀਡਰ ਵਗੈਰਾ ਤਿਆਰ ਕਰਨੇ ਨੇ, ਉੱਥੇ ਤੁਸੀਂ ਵੀਰੇ ਆਹ ਉਹਨੂੰ ਚਮਚਾ ਚਮਚਾ ਡੇਲੀ ਛੋਟੇ ਬੱਚਿਆਂ ਨੂੰ ਦੇ ਕੇ ਉਹਦੀ ਜਾਨ ਬਚਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਅਤੇ ਆਹ ਦੋ ਟੀਕੇ ਆ ਗਏ ਵੀਰੋ, ਇਹ ਟੀਕੇ ਦਾ ਬਹੁਤ ਰੋਲ ਹੈ। ਜਿਵੇਂ ਕਿ ਤੁਹਾਡੀਆਂ ਗਾਵਾਂ ਮੱਝਾਂ ਦੇ ਛੋਟੇ ਬੱਚੇ ਜਾਂ ਬੱਕਰੀ ਦੇ ਬੱਚੇ ਕਮਜ਼ੋਰ ਨੇ, ਉੱਥੇ ਤੁਸੀਂ ਉਹਨਾਂ ਦੇ ਬੋਡੀ weight ਦੇ ਹਿਸਾਬ ਨਾਲ ਇਹ ਜਿਹੜੀ ਇੰਜੈਕਸ਼ਨ ਹੈ, ਇਹ ਇੰਜੈਕਸ਼ਨ ਲਗਾ ਕੇ ਉਹਨਾਂ ਦੀ ਜਿਹੜੀ ਮੁੱਢਲੀ ਕੇਅਰ ਕਰਕੇ ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡਨੈਸ ਤੁਸੀਂ ਲਗਾ ਸਕਦੇ ਹੋ। ਜਿਵੇਂ ਵੀਰੋ ਪੰਜਾਹ ਕਿੱਲੋ ਦੀ ਨੀਅਰ ਅਬਾਊਟ ਬੋਡੀ ਹੈ, ਤਾਂ ਵੀਰੋ ਡੇਢ ਐਮ ਐਲ ਇੱਕ ਪਾਸੇ ਇਹ I am ਡੇਢ ਐਮ ਐਲ ਇੱਕ ਪਾਸੇ ਇਹ I am ਲਗਾਤਾਰ ਪੰਜ ਦਿਨ ਲਾ ਦਿਓ। ਜਿਹੜੀ ਤੁਹਾਡੀ ਗਾਂ ਮੱਝ ਦੇ ਬੱਚੇ ਕਮਜ਼ੋਰ ਨੇ ਜਾਂ ਉਹਨਾਂ ਦੀ ਗਰੋਥ ਵਗੈਰਾ ਨਹੀਂ ਬਣ ਰਹੀ, ਤਾਂ ਉਹ ਬਣੂਗੀ। ਅਤੇ ਬਾਕੀ ਆਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਆਪਾਂ ਕਿ ਤੁਸੀਂ ਆਹ ਛੇ ਚੀਜ਼ਾਂ ਆਪਦੇ ਘਰਾਂ ਦੇ ਵਿੱਚ ਰੱਖ ਕੇ ਤੁਸੀਂ ਆਪਦਾ ਜਿਹੜਾ ਛੋਟੇ ਬੱਚੇ ਨੇ ਉਹਨਾਂ ਨੂੰ ਮਰਨ ਤੋਂ ਬਚਾ ਸਕਦੇ ਹੋ ਅਤੇ ਉਹਨਾਂ ਦੀ ਸਿਹਤਾਂ ਦੇ ਵਿੱਚ ਜਾਨ ਪਾ ਸਕਦੇ ਹੋ। ਨੈਕਸਟ ਵੀਡੀਓ ਦੱਸਾਂਗੇ ਤੁਹਾਨੂੰ ਕਿ ਉਹ ਕਿਹੜਾ ਪਾਊਡਰ ਹੈ ਜਿਹੜਾ ਤੁਸੀਂ ਦੇ ਕੇ ਉਹਨਾਂ ਦੀ ਹੱਡੀਆਂ ਦਾ ਵਿਕਾਸ ਕਰ ਸਕਦੇ ਹੋ। ਧੰਨਵਾਦ ਮੇਰਾ ਵੀਰ, ਜੇ ਵੀਡੀਓ ਵਧੀਆ ਲੱਗੀ ਤਾਂ ਗਾਹਾਂ ਸ਼ੇਅਰ ਕਰ ਦਿਓ।